ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਮੈਂ ਸਰਕਲ ਪ੍ਰਧਾਨ। ਅੱਜ ਦਾ ਆਪਾਂ ਨੂੰ ਕੀ ਫੈਸਲਾ ਸੁਣਾਇਆ ਗਿਆ ਹੈ, ਆਪਾਂ ਪੜ੍ਹ ਕੇ ਸਾਰਿਆਂ ਨੂੰ ਹੀ ਦੱਸਾਂਗੇ। ਦਫ਼ਤਰ ਸੰਯੁਕਤ ਵਿਕਾਸ ਕਮਿਸ਼ਨਰ ਮਨਰੇਗਾ, ਵਿਕਾਸ ਭਵਨ, ਸੈਕਟਰ 62, SAS ਨਗਰ, ਵਧੀਕ ਡਿਪਟੀ ਕਮਿਸ਼ਨਰ, ਕਮਿਸ਼ਨਰ ਮਨਰੇਗਾ, ਜ਼ਿਲ੍ਹਾ ਫਿਰੋਜ਼ਪੁਰ, ਨੰਬਰ 30 NC 12 MNREGA 2025 6255, ਮਿਤੀ 1/10/2025। ਵਿਸ਼ਾ: ਮਿਤੀ 24/6/2025 ਨੂੰ ਦਿੱਤੇ ਆਪ ਜੀ ਕਮਿਸ਼ਨਰ ਪੰਜਾਬ JDC Mohali ਵਿੱਚ ਦਿੱਤੇ ਮੰਗ ਪੱਤਰ ਤੇ ਕੋਈ ਕਾਰਵਾਈ ਨਾ ਹੋਣ ਸੰਬੰਧੀ ADC D Firozpur ਪਾਸ ਚੱਲ ਰਹੀ ਸ਼ਿਕਾਇਤ ਦੀ ਪੜਤਾਲ ਵਾਪਸ ਲੈ ਕੇ ਆਪ ਜੀ ਦੇ ਦਫ਼ਤਰ ਵਿੱਚ ਕਰਵਾਉਣ ਬਾਰੇ ਅਤੇ BDPO ਘੱਲ ਖੁਰਦ ਵੱਲੋਂ ਮਨਰੇਗਾ ਡਿਪਟੀ ਡਾਇਰੈਕਟਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਮੋਹਾਲੀ ਨੂੰ ਭੇਜੇ ਪੱਤਰ ਨੰਬਰ 3199 ਮਿਤੀ 28/12/2021 ਤੇ ਅਗਲੀ ਕਾਰਵਾਈ ਆਦਿ ਕਰਵਾਉਣ ਬਾਰੇ। ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਨੂੰ ਦੱਸਿਆ ਜਾਂਦਾ ਹੈ ਕਿ ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰ ਦਫ਼ਤਰ ਵਾਲਮੀਕ ਰੋਡ ਫਿਰੋਜ਼ਪੁਰ ਵੱਲੋਂ ਮੰਗ ਪੱਤਰ ਇਸ ਦਫ਼ਤਰ ਨੂੰ ਦਿੱਤਾ ਗਿਆ ਹੈ। ਉਕਤ ਮੰਗ ਪੱਤਰ ਤੇ ਆਪ ਵੱਲੋਂ ਮਿਤੀ 10/10/2025 ਨੂੰ ਉਕਤ ਯੂਨੀਅਨ ਦੀ ਸੁਣਵਾਈ ਕੀਤੀ ਜਾਵੇ ਅਤੇ ਸਬੰਧਤ ਨਰੇਗਾ ਸਟਾਫ ਨੂੰ ਹਾਜ਼ਰ ਹੋਣ ਲਈ ਪਾਬੰਦ ਕੀਤਾ ਜਾਵੇ। ਉਕਤ ਮੀਟਿੰਗ ਵਿੱਚ ਮੁੱਖ ਦਫ਼ਤਰ ਤੋਂ ਸ੍ਰੀ ਅਤੁਲ ਮੋਗਾ ITM MNREGA ਵੀ ਇਸ ਮੌਕੇ ਤੇ ਹਾਜ਼ਰ ਹੋਣਗੇ। ਆਪ ਨੂੰ ਪੱਤਰ ਭੇਜ ਕੇ ਲਿਖਿਆ ਜਾਂਦਾ ਹੈ ਕਿ ਉਕਤ ਯੂਨੀਅਨ ਦੇ ਮੰਗ ਪੱਤਰ ਤੇ ਕਾਰਵਾਈ ਕਰਦੇ ਹੋਏ ਰਿਪੋਰਟ ਮੁੱਖ ਦਫ਼ਤਰ ਨੂੰ ਭੇਜਣੀ ਯਕੀਨੀ ਬਣਾਈ ਜਾਵੇਗੀ। ਇਸ ਦਾ ਇੱਕ ਉਤਾਰਾ ਪ੍ਰਧਾਨ ਸਮੂਹ ਮਜ਼ਦੂਰ ਵੈਲਫੇਅਰ ਸਭਾ ਰਜਿਸਟਰ ਦਫ਼ਤਰ ਵਾਲਮੀਕ ਰੋਡ ਫਿਰੋਜ਼ਪੁਰ ਨੂੰ ਲਿਖਿਆ ਜਾਂਦਾ ਹੈ ਕਿ ਮਿਤੀ 10/10/2025 ਨੂੰ ਉਕਤ ਮੀਟਿੰਗ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਨੰਬਰ 2, ਇਸ ਦਾ ਇੱਕ ਉਤਾਰਾ ਸ਼੍ਰੀ ਅਤੁਲ ਮੋਗਾ ITM MNREGA ਜੀ ਨੂੰ ਭੇਜ ਕੇ ਲਿਖਿਆ ਜਾਂਦਾ ਹੈ ਕਿ ਮਿਤੀ 10/10/2025 ਨੂੰ ਉਕਤ ਮੀਟਿੰਗ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਮੋਗਾ ਨਹੀਂ, ਮਨਰੇਗਾ।
ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਦੀ ਜਿਹੜੀ ਤੁਸੀਂ ਆਪਣੀ ਕੀਮਤੀ ਸਮਾਂ ਕੱਢ ਕੇ ਦਿਹਾੜੀ ਮਾਰੀ ਆ, ਉਹ ਇੱਕ ਬਹੁਤ ਵੱਡੀ ਤੁਹਾਡੀ ਇੱਕ ਲੇਖੇ ਦੇ ਵਿੱਚ ਪਈ ਆ। ਵਾਕਿਆ ਹੀ ਕਿ ਆਪਾਂ ਥੱਕੇ ਹੋਏ ਆ। ਹਰ ਹਫਤੇ ਇੱਕ ਦੋ ਹਫਤਾ ਛੱਡ ਕੇ ਆਪਾਂ ਲਗਾਤਾਰ 6ਵੇਂ ਮਹੀਨੇ ਦੀ 24 ਤਰੀਕ ਤੋਂ ਅੱਜ ਤੱਕ ਆਪਾਂ 7 ਗੇੜੇ ਮਾਰ ਲਏ ਆ। ਸੱਤਾਂ ਗੇੜਿਆਂ ਦੇ ਵਿੱਚ ਪਹਿਲੋਂ ਸਾਨੂੰ ਆਲਮ ਟੋਲ ਹੀ ਕੀਤਾ ਜਾਂਦਾ ਸੀਗਾ, WhatsApp ਦੇ ਦਿਓ, ਅਸੀਂ WhatsApp ਤੇ ਭੇਜ ਦਿਆਂਗੇ। ਤਾਂ ਫਿਰ ਉਸ ਤੋਂ ਬਾਅਦ ਫੋਨ ਚੱਕਣਾ ਬੰਦ ਕਰਤਾ। ਫਿਰ ਆਪਾਂ ਜਿਹੜੀ ਅੱਜ ਦੀ ਮਿਹਨਤ ਕੀਤੀ ਆ, ਉਹ ਤੁਹਾਡੇ ਪੱਲੇ ਪੈ ਗਈ ਆ। ਤਾਂ ਹੁਣ ਇੱਥੋਂ ਅਧਿਕਾਰੀ ਜਾਣਗੇ 10 ਤਰੀਕ ਨੂੰ, 10ਵੇਂ ਮਹੀਨੇ ਦੀ ਨੂੰ, ਵੱਡੇ ਪੱਧਰ ਤੇ ਮਨਰੇਗਾ ਬਾਰੇ ਤੁਸੀਂ ਤਿਆਰੀ ਕਰ ਲਿਓ। ਜਿੰਨੇ ਵੀ ਪਿੰਡਾਂ ਦੇ ਵਿੱਚੋਂ ਨਵੇਂ ਪੁਰਾਣੇ ਬੰਦੇ ਹੈਗੇ ਆ, ਪਿੰਡ ਚੋਂ ਇੱਕ ਇੱਕ ਦੋ ਦੋ ਬੰਦੇ ਤੁਸੀਂ ਆ ਕੇ ਆਪਦੀ ਗੱਲ ਰੱਖ ਸਕਦੇ ਹੋ, ਉੱਥੇ ਸਟੇਟਮੈਂਟ ਹੋ ਜਾਏਗੀ। ਤਾਂ ਵੇਖੋ, ਜੇ ਤੁਸੀਂ ਹਿੰਮਤ ਕੀਤੀ ਤਾਂ ਨਾਲ ਤੁਸੀਂ ਉਸ ਹਿੰਮਤ ਦੇ ਬਾਵਜੂਦ ਅੱਜ ਉਹ ਦਫ਼ਤਰ ਵੇਖ ਲਿਆ ਕਿ ਜਿੱਥੇ ਸਾਡੀ ਬਹੁਤ ਹਰ ਪਿੰਡ ਦੇ ਵਿਕਾਸ ਦਾ, ਗਰੀਬ ਪਰਿਵਾਰਾਂ ਦਾ ਜਿਹੜਾ ਇੱਕ ਖਜ਼ਾਨਾ ਹੈ, ਉਹ ਖਜ਼ਾਨੇ ਵਾਲਾ ਦਫ਼ਤਰ ਵੇਖ ਲਿਆ। ਹੁਣ ਇਸੇ ਤਰ੍ਹਾਂ ਅਸੀਂ ਅੱਗੇ ਤੁਹਾਡੇ ਤੋਂ ਇੱਕ ਸਲਾਹ ਲੈ ਲੈਣੀ ਆ ਕਿ ਮੁੱਦੇ ਬਹੁਤ ਨੇ, ਜੇ ਤੁਸੀਂ ਸਹਿਯੋਗ ਦੇ ਦਿਓ, ਜੇ ਤੁਸੀਂ ਸਹਿਯੋਗ ਦੇ ਦਿਓ, ਉਹਨਾਂ ਮੁੱਦਿਆਂ ਤੇ ਲੜਾਈ ਕਰਨ ਦੀ ਸਹਿਮਤੀ ਦੇ ਦਿਓ, ਤਾਂ ਉਹ ਆਪਾਂ ਸ਼ੁਰੂਆਤ ਕਰਨੀ ਕਦੋਂ ਕਿ ਅੱਜ ਪਹਿਲੀ ਤਰੀਕ 10ਵਾਂ ਮਹੀਨਾ ਹੈ, ਤਾਂ ਉਹ ਸ਼ੁਰੂਆਤ ਆਪਾਂ ਕਰਾਂਗੇ ਪਹਿਲੀ ਤਰੀਕ 11ਵੇਂ ਤੋਂ। ਓਨੇ ਨੂੰ ਕੁਝ ਸੀਜ਼ਨ ਖਤਮ ਹੋ ਜਾਏਗਾ, ਮਾੜਾ ਮੋਟਾ ਚੱਲਦਾ ਰਹੇਗਾ। ਉਹਨਾਂ ਮੁੱਦਿਆਂ ਬਾਰੇ ਵਿਚਾਰ ਕਰਾਂਗੇ। ਮੈਂ ਬੇਨਤੀ ਕਰੂੰਗਾ ਸਾਡੇ ਜੁਆਇੰਟ ਸੈਕਟਰੀ ਨਰਿੰਦਰ ਕੌਰ, ਇਹ ਅਸੀਂ ਇੱਕ ਲਿਸਟ ਬਣਾਈ ਆ, ਮੁੱਦੇ ਅਜੇ ਸਾਡੇ ਦੋ ਹੋਰ ਰਹਿੰਦੇ ਆ ਅਤੇ ਜਿੰਨੇ ਕੁ ਲਿਖੇ ਹੋਏ ਆ, ਟਾਈਮ ਨੂੰ ਆਪਾਂ ਮੁੱਖ ਰੱਖਦਿਆਂ ਹੋਇਆਂ ਉਹਨਾਂ ਮੁੱਦਿਆਂ ਤੇ ਵਿਚਾਰ ਕਰ ਲਈਏ। ਬੋਲੋ ਜੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ, ਪਿੰਡ ਰੰਗਕੇ ਸਿਆਲ। 1/11/25 ਨੂੰ ਪਰਮਾਨੈਂਟ ਟੈਂਟ ਲਾ ਕੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਅਹੁਦੇਦਾਰ ਹੱਕੀ ਮੰਗਾਂ ਨੂੰ ਲੈ ਕੇ ਅਣਮਿੱਥੇ ਸਮੇਂ ਸੰਘਰਸ਼ ਕਰਨਗੇ। ਮੁੱਦਾ ਨੰਬਰ 1, ਮਨਰੇਗਾ ਮਜ਼ਦੂਰਾਂ ਦੀਆਂ ਆ ਰਹੀਆਂ ਮੁਸ਼ਕਲਾਂ ਸੰਬੰਧੀ। ਨੰਬਰ 2, ਲਾਭਪਾਤਰੀ ਕਾਰਡ, ਸਕਾਲਰਸ਼ਿਪ, ਵਜ਼ੀਫੇ ਅਤੇ SC category ਬੱਚਿਆਂ ਦੀ ਨੌਕਰੀਆਂ ਸੰਬੰਧੀ। ਨੰਬਰ 3, ਹੜ੍ਹਾਂ ਦੇ ਪਾਣੀ ਵਿੱਚ ਲਤਾੜੇ ਗਏ ਮਜ਼ਦੂਰ ਵੀ ਬਰਾਬਰ ਦੇ ਮੁਆਵਜ਼ੇ ਦੇ ਹੱਕ ਲੈਣ ਸੰਬੰਧੀ। ਟੈਲ ਬੱਤੇ ਅਤੇ ਲੈਟਰਿਨ ਬਾਥਰੂਮ ਅਤੇ ਕੱਚੇ ਮਕਾਨ ਦੀ ਗ੍ਰਾਂਟ ਲੈਣ ਸੰਬੰਧੀ ਅਤੇ SC category ਨਾਲ ਸੰਬੰਧਿਤ ਧਾਰਮਿਕ ਸਥਾਨਾਂ ਦੀ ਗ੍ਰਾਂਟ ਲੈਣ ਸੰਬੰਧੀ। ਨੰਬਰ 5, ਈ ਸ਼ਰਮ ਕਾਰਡ, ਨੀਲਾ card, BPL card, ration card, medical ਬੀਮਾ ਕਾਰਡ, ਲਾਭਪਾਤਰੀ ਕਾਰਡ ਸੰਬੰਧੀ ਸਹੂਲਤਾਂ ਪੂਰਨ ਰੂਪ ਵਿੱਚ ਲਾਗੂ ਕਰਵਾਈਆਂ ਜਾਣ।
ਨੰਬਰ 6, ਸਮੂਹ ਪਿੰਡਾਂ ਦੇ ਵਿਕਾਸ ਲਈ ਆਮ ਇਜਲਾਸ ਹਰ ਸਾਲ ਵਿੱਚ ਦੋ ਵਾਰੀ ਯਕੀਨੀ ਬਣਾਇਆ ਜਾਵੇ ਅਤੇ ਪਿੰਡਾਂ ਦੀ ਕਿੰਨੀ ਗ੍ਰਾਂਟ ਆਈ ਅਤੇ ਕਿੰਨੀ ਗ੍ਰਾਂਟ ਬਕਾਇਆ, ਆਮ ਇਜਲਾਸ ਵਿੱਚ ਸੂਚਨਾ ਹਿੱਤ ਗ੍ਰਾਮ ਸਭਾ ਦੇ ਮੈਂਬਰਾਂ ਨੂੰ ਜਾਣੂ ਕਰਵਾਉਣ ਲਈ ਯਕੀਨੀ ਬਣਾਇਆ ਜਾਵੇ। ਨੰਬਰ 7, ਪੈਨਸ਼ਨਾਂ ਵਿਧਵਾ ਔਰਤਾਂ, ਹੈਂਡੀਕੈਪ ਅਤੇ ਬਜ਼ੁਰਗਾਂ ਦੀ ਗਵਾਂਢੀ ਸੂਬੇ ਹਰਿਆਣੇ ਸਰਕਾਰ ਜਿੰਨੀ ਕਰਵਾਈ ਜਾਵੇ ਅਤੇ ਸ਼ਗਨ ਸਕੀਮਾਂ ਵਿੱਚ ਵਾਧਾ ਕੀਤਾ ਜਾਵੇ। ਨੰਬਰ 8, ਮਜ਼ਦੂਰ ਕੈਟਾਗਰੀ ਗਰੀਬੀ ਰੇਖਾ ਨਾਲ ਸੰਬੰਧਿਤ ਲੋਕਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਜਾਂਦਾ ਹੈ ਅਤੇ ਇਨਸਾਫ ਮਿਲਣ ਦੀ ਕਿਸੇ ਨੂੰ ਵੀ ਕੋਈ ਉਮੀਦ ਨਹੀਂ ਹੈ। ਇਸ ਤਰ੍ਹਾਂ ਮੈਡੀਕਲ ਸਰਕਾਰੀ ਹਸਪਤਾਲਾਂ ਵਿੱਚ ਲੜਾਈ ਝਗੜੇ ਕਰਨ ਵੇਲੇ ਜਾਅਲੀ 25-26 ਦਾ ਰਿਜ਼ਲਟ ਬਣਾਇਆ ਜਾਂਦਾ ਹੈ, ਗਰੀਬ ਲੋਕਾਂ ਨੂੰ ਲੁੱਟਿਆ ਜਾਂਦਾ ਹੈ। ਇਸ ਵਿੱਚ ਸੰਘਰਸ਼ ਕਰਨ ਦੀ ਲੋੜ ਹੈ। ਨੰਬਰ 9, ਪਿੰਡਾਂ ਵਿੱਚ ਪ੍ਰਾਈਵੇਟ ਲੋਨ ਦੇਣ ਦੀ ਬਹੁਤ ਵੱਡੀ ਮੁਹਿੰਮ ਚੱਲ ਰਹੀ ਹੈ, ਜਿਸ ਦੀ ਵਿਆਜ ਗਰੀਬ ਲੋਕਾਂ ਦਾ ਦਿਨੋਂ ਦਿਨ ਲੱਕ ਤੋੜ ਰਹੀ ਹੈ ਅਤੇ ਇਸ ਲਈ ਸਰਕਾਰੀ ਲੋਨ ਬਾਰੇ ਆਪਣੇ ਸਮਾਜ ਦੇ ਲੋਕਾਂ ਨੂੰ ਜੇ ਸਰਕਾਰੀ ਲੋਨ ਮਿਲ ਜਾਵੇ ਤਾਂ ਉਸਦੀ ਸਬਸਿਡੀ ਮਿਲ ਜਾਵੇ ਤਾਂ ਸਾਡੇ ਸਮਾਜ ਦੇ ਲੋਕਾਂ ਦਾ ਫਾਇਦਾ ਹੋ ਜਾਵੇ। ਨੰਬਰ 10, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਆਰਡਰ ਹੋਏ ਆ ਅਨੁਸੂਚਿਤ ਜਾਤੀ ਦੇ ਬੱਚਿਆਂ ਨੂੰ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਕਾਲਜ ਵਿੱਚ ਫ੍ਰੀ ਪੜ੍ਹਾਇਆ ਜਾਵੇ, ਉਹਨਾਂ ਨੂੰ ਲਾਗੂ ਕਰਵਾਉਣ ਲਈ ਸਖਤ ਲੋੜ ਹੈ। ਜੈ ਭੀਮ, ਜੈ ਭਾਰਤ।
ਰਾਜੇ, ਇਹ ਮੁੱਦੇ ਅਜੇ ਦੋ ਤਿੰਨ ਰਹਿੰਦੇ ਆ। ਇਸ ਮੁੱਦਿਆਂ ਨੂੰ ਜਿਵੇਂ ਅੱਜ ਮਨਰੇਗਾ ਦੇ ਵਿੱਚ ਤੁਸੀਂ ਆਪਦੀ ਤਾਕਤ ਤੇ ਬਲਬੂਤੇ ਦੇ ਨਾਲ ਲੈਟਰ ਜਾਰੀ ਕਰਾਇਆ ਕਿ ਇੱਥੋਂ ਦੇ ਅਫਸਰ ਫਿਰੋਜ਼ਪੁਰ ਆ ਕੇ ਸੁਣਵਾਈ ਕਰਨ, ਇਸੇ ਤਰ੍ਹਾਂ ਪੁਲਿਸ ਮਹਿਕਮੇ ਨੂੰ, ਇਸੇ ਤਰ੍ਹਾਂ ਵਜ਼ੀਫੇ ਸਕਾਲਰਸ਼ਿਪ ਮਹਿਕਮੇ ਨੂੰ, ਇਸੇ ਤਰ੍ਹਾਂ ਪੈਨਸ਼ਨਾਂ ਵਾਲਿਆਂ ਨੂੰ ਆਪਾਂ ਇੱਕ ਲੰਮੇ ਸਮੇਂ ਤੋਂ ਟੈਂਟ ਲਾ ਕੇ ਬੈਠਣਾ। ਜੇ ਤੁਹਾਡੀ ਸਹਿਮਤੀ ਹੋਵੇ ਤਾਂ ਆਪਾਂ ਅੱਗੇ ਤਿਆਰੀ ਕਰਾਂਗੇ। ਆਹ ਮੁੱਦੇ ਜਿਹੜੇ ਹੈਗੇ ਆ ਤੁਹਾਨੂੰ ਦੱਸਿਆ, ਇਹਦੇ ਵਿੱਚ ਮੁੱਦੇ ਅਜੇ ਦੋ ਹੋਰ ਰਹਿ ਗਏ ਆ, ਉਹ ਵੀ ਵਿੱਚ ਆਪਾਂ ਪਾ ਦਿਆਂਗੇ। ਇਹ ਕੋਈ ਔਖਾ ਨਹੀਂ ਹੈਗਾ। ਕਿਉਂ ਕੋਈ ਔਖਾ ਕਿਉਂ ਨਹੀਂ ਹੈਗਾ ਕਿ ਲਗਭਗ ਆਪਣੇ ਕੋਲੇ ਜਿੰਨੇ ਪਿੰਡ ਆ, ਜਦੋਂ ਟੈਂਟ ਲਾ ਲੈਣਾ ਤੇ ਦੋ ਪਿੰਡਾਂ ਦੀ ਆਪਾਂ ਹਾਜ਼ਰੀ ਡੇਲੀ ਦੀ ਦੇਣੀ ਆ, ਵਾਰੀ ਨਾਲ ਚੈਨ ਵਾਈਜ਼ ਲੱਗੇ ਜਾਣੇ ਆ। ਲਗਭਗ ਆਪਾਂ ਇੱਕ ਪਿੰਡ ਨੂੰ ਵਾਰੀ ਮਹੀਨੇ ਬਾਅਦ ਆਣੀ ਕਰਨੀ ਆ ਦੂਜੇ ਦੋ ਪਿੰਡਾਂ ਨੂੰ। ਤਾਂ ਇਹਦੀ ਜੇ ਤੁਹਾਡੀ ਸਹਿਮਤੀ ਹੋਵੇ, ਤਿਆਰੀ ਕਰਨ ਦੀ ਲੋੜ ਹੈਗੀ ਆ ਬਈ?
ਹਾਂਜੀ, ਹਾਂਜੀ।
ਹੈਗੀ ਆ ਲੋੜ ਕਰਨ ਦੀ ਤਿਆਰੀ?
ਹਾਂਜੀ।
ਵੇਖਿਓ, ਤੁਸੀਂ ਇੱਥੇ ਬਾਹਾਂ ਖੜੀਆਂ ਕਰ ਦੇਣੀਆਂ, ਉਸ ਤੋਂ ਬਾਅਦ ਤੁਸੀਂ ਮੈਨੂੰ ਫਸਾ ਦੇਣਾ ਹੈ, ਫੈਸਲਾ ਲੈਣ ਤੋਂ ਬਾਅਦ 'ਚ ਸਾਥ ਨਹੀਂ ਦੇਣਾ। ਜਿਵੇਂ ਸੋਤਾ ਖਰਾਬ ਕਰਦਾ, ਉਵੇਂ ਤੁਸੀਂ ਸਾਰਿਆਂ ਨੇ ਖਰਾਬ ਕਰਨਾ ਹੈ ਨਾ?
ਕਿਉਂ ਬਈ? ਅਗਲੀ ਗੱਲ ਆ ਕਿ ਵੇਖੋ, ਅੱਜ ਨਰੇਗਾ ਭਾਵੇਂ ਪੂਰੀ ਨਹੀਂ ਚੱਲਦੀ, ਪਰ ਮਨਰੇਗਾ ਬਾਰੇ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਕੀ ਹੁੰਦਾ, ਅੰਦਰ ਫਸ ਕੇ ਗੱਲ ਹੋਈ। ਠੀਕ ਆ? ਇਹ ਮੁੱਦੇ ਤੁਹਾਡੇ ਜਿਹੜੇ ਹੈਗੇ ਆ, ਤੁਸੀਂ ਮੇਰੇ ਨਾਲ ਤੁਰੇ ਫਿਰਦੇ ਹੋ, ਇਹ ਮੁੱਦੇ ਤੁਹਾਡੇ ਧਿਆਨ 'ਚ ਆ ਗਏ, ਇਹ ਲਾਗੂ ਹੋਣੇ ਸ਼ੁਰੂ ਹੋ ਜਾਣਗੇ। ਇਹ ਲਾਗੂ ਸ਼ੁਰੂ ਹੋ ਗਏ ਤੇ ਲੋਕਾਂ ਨੇ, ਸਿਆਸੀ ਲੋਕਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਪਿੰਡ ਵਾਲੇ ਤੁਹਾਡੇ ਤੋਂ ਉਮੀਦ ਰੱਖਣਗੇ ਕਿ ਇਹ ਬੰਦੇ ਕੁਝ ਕਰ ਸਕਦੇ ਆ, ਇਹ ਹਿੰਮਤ ਵਾਲੇ ਆ, ਇਹਨਾਂ ਨੇ ਇਸ ਮੁੱਦੇ ਤੇ ਡੀਸੀ ਨਾਲ ਮੀਟਿੰਗ ਕੀਤੀ ਆ, ਇਸ ਮੁੱਦੇ ਤੇ ਜੇਡੀਸੀ ਪੰਜਾਬ ਨਾਲ ਮੀਟਿੰਗ ਕੀਤੀ ਆ। ਇਸੇ ਤਰ੍ਹਾਂ ਜੇ ਤੁਸੀਂ ਚਾਹੁੰਦੇ ਹੋ ਤੇ ਭਾਈ ਅੱਜ ਦੇ ਜਿਹੜੀ ਮੇਰੇ ਮਨ 'ਚ ਗੱਲ ਸੀਗੀ, ਜਿਹੜੀ ਆਪਾਂ ਦੱਸਣੀ ਸੀ ਤੁਹਾਨੂੰ, ਉਹਦੇ ਬਾਰੇ ਗੱਲ ਕਰ ਦਿੱਤੀ ਆ, ਤਾਂ ਉਹ ਪਾਸ ਕਰਨ ਦੀ ਲੋੜ ਹੈਗੀ ਆ। ਹੁਣ ਗੱਲ ਇਹ ਆ ਕਿ ਇੱਕ ਗੱਲ ਹੋਰ ਕਲੀਅਰ ਕਰ ਦਈਏ ਕਿ ਇਹਦੇ ਖਰਚੇ ਕਿਵੇਂ ਆਉਣੇ ਆ। ਕਿਉਂ ਬਈ, ਇਹ ਵੀ ਤਾਂ ਹੁੰਦਾ ਨਾ ਵੀ ਖਰਚੇ ਕਿਵੇਂ ਆਉਣੇ ਆ। ਟੈਂਟ ਦਾ ਕਿਰਾਇਆ ਘੱਟੋ ਘੱਟ 1000 1200 ਡੇਲੀ ਦਾ ਪੈਣਾ ਹੈ, ਪੈਣਾ ਬਈ?
ਹਾਂਜੀ।
ਮਾਈਕ ਸਪੀਕਰ ਦਾ ਕਿਰਾਇਆ ਵੀ ਪੈਣਾ ਹੈ, ਉੱਥੇ ਲੰਗਰ ਵੀ ਚੱਲਣਾ ਹੈ, ਚੱਲਣਾ ਨਾ? ਇਹ ਖਰਚੇ ਕੱਢਣੇ ਕੋਈ ਔਖੇ ਨਹੀਂ ਹੈ। ਆਪਾਂ ਇੱਕ ਮੈਂਬਰ ਨੂੰ ਜਿਹੜੇ 50, ਇੱਕ ਮੈਂਬਰ ਨੂੰ ਜਿਹਦੀ ਵਾਰੀ ਆਉਣੀ ਆ, ਉਹਨੂੰ ਇੱਕ ਹੀ ਗੱਲ ਕਰਨੀ ਆ ਕਿ ਤੁਸੀਂ ਜੇ ਹੋਟਲ ਤੋਂ ਰੋਟੀ ਖਾਣੀ, ਉਹ 100 ਰੁਪਏ ਦੀ ਲੱਗਦੀ ਆ, ਪਰ ਅਸੀਂ ਜਦੋਂ ਜਿਹੜੀ ਪਾਰਟੀ ਆਏਗੀ ਬੈਠਣ ਦੀ, ਉਹ 20 ਬੰਦੇ ਆਉਣ ਚਾਹੇ 15 ਬੰਦੇ ਆਉਣ, ਉਹ 50-50 ਰੁਪਈਏ ਉੱਥੇ ਜਮ੍ਹਾਂ ਕਰਾਉਂਦੇ ਜਾਣ, ਉਹ ਆਪਣੇ ਖਰਚੇ ਜਿਹੜੇ ਹੈਗੇ ਇਹਦੇ 'ਚ ਐਡਜਸਟ ਹੁੰਦੇ ਰਹਿਣਗੇ। ਕੋਈ ਔਖੇ ਤਾਂ ਨਹੀਂ ਬਈ? ਇਹ ਹੈਗੇ ਔਖੇ ਬਈ? ਜਿਹੜੀ ਪਾਰਟੀ ਦੇ ਮਨਰੇਗਾ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ ਵੀ ਕਹਾਂਗੇ ਵੀ ਭਾਈ ਕੰਮ ਜਿਹੜੇ ਕਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਸਾਡਾ ਜਿਹੜਾ ਆ ਫੰਡ ਦੇ ਵਿੱਚ ਯੋਗਦਾਨ ਪਾਓ। ਇਸੇ ਤਰ੍ਹਾਂ ਬਹੁਤ ਪਾਰਟੀਆਂ ਨੇ ਦਾਨ ਕਰਨ ਵਾਲੀਆਂ, ਜਦੋਂ ਤੁਸੀਂ ਇਕੱਠੇ ਸ਼ੁਰੂ ਹੋ ਗਏ, ਉਹਨਾਂ ਨੂੰ ਵੀ ਕਹਾਂਗੇ ਵੀ ਭਾਈ ਸਾਡੇ ਖਰਚੇ ਪੂਰੇ ਨਹੀਂ ਹੁੰਦੇ, ਤੁਸੀਂ ਦਿਓ। ਇਹ ਵੀ ਠੀਕ ਆ, ਖਰਚੇ ਵਾਲੀ ਵੀ ਹੱਲ ਹੋ ਗਈ ਗੱਲ। ਕਿਉਂ ਬਈ, ਮਨਜ਼ੂਰ ਆ?
ਮਨਜ਼ੂਰ ਹੈ, ਮਨਜ਼ੂਰ ਹੈ।
ਪਰ ਜੇ ਤੁਸੀਂ ਤਗੜੇ ਹੋ ਕੇ ਇਸ ਮੁੱਦੇ ਨੂੰ, ਇਸ ਮਤੇ ਨੂੰ ਤੁਸੀਂ ਸਿਰੇ ਲਾ ਦਿੰਦੇ ਹੋ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕਿਸੇ ਐਮਐਲਏ ਸਰਪੰਚ ਦੀ ਲੋੜ ਨਹੀਂ ਪੈਗੀ। ਤੁਸੀਂ ਆਪ ਖੁਦ ਕੰਮ ਕਰ ਸਕਦੇ ਹੋ, ਤੁਸੀਂ ਆਪ ਦਫ਼ਤਰ ਵੇਖ ਸਕਦੇ ਹੋ, ਤੁਸੀਂ ਮੀਟਿੰਗਾਂ ਕਰ ਸਕਦੇ ਹੋ। ਹੁਣ ਮੇਰੇ ਨਾਲ ਗਏ ਸੀਗੇ ਸਵਰਨਾ ਰਾਣੀ, ਮਾੜਾ ਉੱਠਿਓ। ਬਾਬਾ ਬਾਊ ਰਾਮ ਜੀ, ਉੱਠਿਓ। ਇਹ ਸਵਰਨਾ ਰਾਣੀ ਸਾਡੀ ਪੜ੍ਹੀ ਲਿਖੀ ਕੁੜੀ ਆ, ਬਾਊ ਰਾਮ ਸਾਡੇ ਠੀਕ ਆ, ਸਧਾਰਨ ਬੰਦੇ ਆ। ਜਿਹੜੀ ਆਪਾਂ ਅੰਦਰ ਮੀਟਿੰਗ ਕੀਤੀ ਆ, ਉਹਦੇ ਬਾਰੇ ਜਿੰਨੀਆਂ ਆਪਾਂ ਗੱਲਾਂ ਕੀਤੀਆਂ, ਉਹਨਾਂ ਨੂੰ ਕਿਸੇ ਨੂੰ ਬੋਲਣ ਦੀ ਹਿੰਮਤ ਰਹਿ ਗਈ? ਸਵਰਨਾ, ਬੋਲ, ਕੀ ਕਿਹਾ ਆਪਾਂ?
ਬਸ ਆਪਾਂ ਬੋਲ ਹੀ ਦਿੱਤਾ ਸਾਰਿਆਂ ਨੂੰ।
ਨਹੀਂ, ਅੰਦਰ ਕੀ ਗੱਲ ਹੋਈ?
ਅੰਦਰ ਇਹੀ ਉਹਨਾਂ ਨੇ ਟਾਈਮ ਆਪਾਂ ਨੂੰ ਦਿੱਤਾ ਵੀ ਉੱਥੇ ਤੁਹਾਡੀ ਗੱਲ ਸੁਣੀ ਜਾਵੇਗੀ। ਇੱਥੋਂ ਵੀ ਦਫ਼ਤਰ 'ਤੇ ਅਸੀਂ ਭੇਜਾਂਗੇ, ਵੱਡੇ ਬਲਾਕਾਂ ਦੇ ਵੀ ਬੁਲਾਵਾਂਗੇ, ਮਤਲਬ ਜੇਡੀਸੀ ਮੈਡਮ ਦੇ ਸਾਹਮਣੇ ਬਿਠਾ ਕੇ ਤੁਹਾਡੀ ਬਰਾਬਰ ਮੂੰਹ ਤੇ ਗੱਲ ਜੋ ਵੀ ਹੋਵੇਗੀ ਆਮਣੇ ਸਾਹਮਣੇ ਹੋਵੇਗੀ, ਮਤਲਬ ਅੱਗੇ ਤਰ੍ਹਾਂ ਨਹੀਂ ਹੋਵੇਗਾ, ਆਮਣੇ ਸਾਹਮਣੇ ਬਿਠਾ ਕੇ ਗੱਲ ਕੀਤੀ ਜਾਵੇਗੀ।
ਇਸੇ ਤਰ੍ਹਾਂ ਜਿਹੜੇ ਆ ਮੁੱਦੇ ਆਪਣੇ 11 ਲਿਖੇ ਹੋਏ ਆ ਤੇ ਦੋ ਮੁੱਦੇ ਹੋਰ ਆ 13, ਸਾਰਿਆਂ ਮਹਿਕਮਿਆਂ ਨੂੰ ਆਪਾਂ ਆਪਣੇ ਬਲਬੂਤੇ ਤੇ ਮਜਬੂਰ ਕਰ ਦਿਆਂਗੇ, ਸਾਡੀ ਕਾਰਵਾਈ ਕਰਨੀ ਪੈਣੀ ਆ, ਨਹੀਂ ਤਾਂ ਭਾਈ ਸਾਹਿਬ ਜੀ ਇਸੇ ਤਰ੍ਹਾਂ ਹੀ ਅਸੀਂ ਚੱਕਾ ਜਾਮ ਕਰਦੇ ਰਹਾਂਗੇ। ਪਰ ਮੈਨੂੰ ਲੋੜ ਆ ਤੁਹਾਡੇ ਸਾਥ ਦੀ, ਤੁਸੀਂ ਸਾਥ ਦਿੰਦੇ ਰਹੋ ਤਾਂ ਆਪਾਂ ਅੱਗੇ ਵੱਟ ਕਰ ਦਿਆਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।